ਚੋਰੀਆਂ ਕਰਨ ਵਾਲੇ ਹੁਣ ਬਖਸ਼ੇ ਨਹੀਂ ਜਾਣਗੇ, ਇਹ ਗੱਲ ਥਾਣਾ ਮੁਖੀ ਜਗਦੀਪ ਸਿੰਘ ਹੋਰਾਂ ਨੇ GURUHARSAHAI LIVE channel ਤੇ ਕਹੀ ਸੀ, ਪਰ ਚੋਰੀਆਂ ਫਿਰ ਵੀ ਹੋਈਆਂ ਹੋਈਆਂ ਤਾਂ ਬਖਸ਼ੇ ਨਹੀਂ ਗਏ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ GURUHARSAHAI ਸਰਕਾਰੀ ਹਸਪਤਾਲ ਦੇ ਵਿੱਚ ਜੀਭ ਵਾਲੀਆਂ ਗੋਲੀਆਂ ਚੋਰੀ ਕਰ ਲਈਆਂ ਗਈਆਂ ਸੀ, ਜਿਹੜੀਆਂ ਗੋਲੀਆਂ ਲੈਣ ਲਈ ਲੋਕ ਰੋਜ਼ ਹਸਪੀਟਲ ਆਉਂਦੇ ਸੀ। ਪਰ ਉਸ ਸਮੇਂ ਇਹ ਲੱਗ ਰਿਹਾ ਸੀ ਵੀ ਇਹ ਚੋਰ ਨਹੀਂ ਲੱਭੇ ਜਾਣਗੇ, ਪਰ ਆਪਣੀ ਤਕਨੀਕ ਦੇ ਨਾਲ, ਆਪਣੇ ਤਰੀਕੇ ਦੇ ਨਾਲ ਉਹਨਾਂ ਚੋਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਚੋਰ ਵੀ ਫੜ ਲਏ ਗਏ ਤੇ ਗੋਲੀਆਂ ਵੀ ਬਰਾਮਦ ਕਰ ਲਈਆਂ। ਥਾਣਾ ਮੁਖੀਆ ਸਾਡੇ ਨਾਲ ਹੈਗੇ ਜਗਦੀਪ ਸਿੰਘ ਹੋਰੀ। ਸਤਿ ਸ਼੍ਰੀ ਅਕਾਲ ਜੀ। ਵੱਡੀ ਉਪਲਬਧੀ ਹਾਸਲ ਕਰ ਲਈ ਘੱਟ ਸਮੇਂ ਦੇ ਵਿੱਚ, ਉਹ ਗੋਲੀਆਂ ਵੀ ਬਰਾਮਦ ਤੇ ਚੋਰ ਵੀ ਬਰਾਮਦ। ਕਿਹੜੀ ਵਿਉਂਤਬੰਦੀ ਸੀ ਜਿਸ ਤਰੀਕੇ ਨਾਲ ਕੰਮ ਕੀਤਾ?
ਦੇਖੋ ਜੀ, ਮੈਂ ਜਦੋਂ ਜੁਆਇਨ ਕੀਤਾ ਸੀ, ਮੈਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਇਨਵੈਸਟੀਗੇਸ਼ਨ ਨੂੰ, ਕਿਸੇ ਵੀ ਚੋਰੀ ਨੂੰ ਟਰੇਸ ਕਰਨ ਦੇ, ਕੋਈ ਵੀ ਕ੍ਰਾਈਮ ਟਰੇਸ ਕਰਨ ਦੇ ਟਾਈਮ ਲੱਗ ਸਕਦਾ, ਬਟ ਅਸੀਂ ਟਰੇਸ ਜ਼ਰੂਰ ਕਰਾਂਗੇ। ਅਤੇ ਉਸੇ ਤਰ੍ਹਾਂ ਹੀ ਇਹ ਸਾਡੇ 7 ਤਰੀਕ ਨੂੰ ਇੱਥੇ ਸਿਵਲ ਹਸਪੀਟਲ ਚੋਰੀ ਹੋਈ ਸੀ, ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਸੀ। ਤਾਂ ਵਿਦਇਨ 10 ਡੇਜ਼, 10 ਕੁ ਦਿਨਾਂ ਦੇ ਵਿੱਚ ਹੀ ਅਸੀਂ ਉਹਨੂੰ ਚੋਰ ਨੂੰ ਨੈਬ ਕਰਕੇ ਉਹਦੇ ਕੋਲੋਂ ਜਿਹੜੀਆਂ ਉਹਨੇ ਚੋਰੀ ਕੀਤੀਆਂ ਗੋਲੀਆਂ ਸੀ, ਉਹ ਕਰੀਬ 5900 ਦੇ ਕਰੀਬ ਗੋਲੀਆਂ ਅਸੀਂ ਉਹਦੇ ਕੋਲ ਬਰਾਮਦ ਕਰ ਚੁੱਕੇ ਹਾਂ ਅਤੇ ਉਹਨੂੰ ਅਰੈਸਟ ਕਰਕੇ ਅੱਜ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ।
ਜਿੱਦਾਂ ਇਹ ਚੋਰ ਫੜਿਆ ਗਿਆ ਹੈਗਾ ਜੀ, ਚੋਰੀਆਂ ਹੋਰ ਵੀ ਹੋਈਆਂ। ਅੱਜ ਤੱਕ GURUHARSAHAI ਥਾਣੇ 'ਚ ਕਹਿੰਦੇ ਦਰਖਾਸਤ ਦੇਣ ਦੀ ਲੋਕ ਕਹਿੰਦੇ ਲੋੜ ਨਹੀਂ ਹੈਗੀ ਵੀ ਚੋਰ ਤਾਂ ਫੜੀਣਾ ਨਹੀਂ, ਕਾਹਦੇ ਲਈ ਦਰਖਾਸਤ ਦੇਣੀ ਹੈਗੀ। ਕੋਈ ਖਾਸ ਟੀਮ ਹੈ ਤੁਹਾਡੇ ਕੋਲ ਜਾਂ ਕੋਈ ਖਾਸ ਤਕਨੀਕ ਹੈਗੀ ਹੈ ਜਿਹੜੇ ਅੱਗੇ ਵੀ ਚੋਰ ਕਰਨ ਤਾਂ ਉਹਨਾਂ ਨੂੰ ਪਤਾ ਹੋਵੇ ਵੀ ਜੇ ਹੁਣ ਅਸੀਂ ਚੋਰੀ ਕੀਤੀ ਤੇ ਥਾਣਾ ਮੁਖੀ ਯੰਗ ਹੈ ਤੇ ਉਹਨੇ ਆਪਣੇ ਤਰੀਕੇ ਨਾਲ, ਆਪਣੀ ਪੜ੍ਹਾਈ ਦੇ ਤਰੀਕੇ ਨਾਲ ਸਾਨੂੰ ਫੜ ਲੈਣਾ, ਤੇ ਲੋਕ ਇਸ ਵੀਡੀਓ ਦੇਖਣ ਤੋਂ ਬਾਅਦ ਉਹ ਚੋਰਾਂ ਨੂੰ ਵੀ ਪਤਾ ਚੱਲ ਜਾਵੇ ਵੀ ਜੇ ਚੋਰੀ ਕਰ ਲਈ ਤਾਂ ਛੱਡੇ ਨਹੀਂ ਜਾਣੇ।
ਨਹੀਂ, ਦੇਖੋ ਜੀ, ਚਲੋ ਹਰੇਕ ਐਂਗਲ ਤੋਂ ਕੰਮ ਕਰਨਾ ਪੈਂਦਾ ਸਾਨੂੰ, ਹਿਊਮਨ ਇਨਪੁਟ 'ਤੇ ਵੀ ਕੰਮ ਕਰਨਾ ਪੈਂਦਾ, ਫਿਰ ਟੈਕਨੀਕਲ ਇਨਪੁਟ 'ਤੇ ਕੰਮ ਕਰਨਾ ਪੈਂਦਾ। ਟੈਕਨੀਕਲੀ ਅਸੀਂ ਡੰਪ ਵਗੈਰਾ ਐਨਾਲਿਸਿਸ ਕਰਕੇ ਅਤੇ ਹਿਊਮਨ ਆਪਣੇ ਸੋਰਸਿਸ ਵਗੈਰਾ ਤੋਂ ਪਤਾ ਲਗਾ ਕੇ ਅਤੇ ਇਹ ਚੋਰੀ ਟਰੇਸ ਕੀਤੀ ਹੈ। ਇਸ ਤੋਂ ਇਲਾਵਾ ਵੀ ਅਸੀਂ ਇੱਕ ਸੈਦੇ ਕੇ ਮੋਹਨ, ਮੁਕੱਦਮਾ ਨੰਬਰ 31/25 ਦਰਜ ਹੋਇਆ ਸੀ ਚੋਰੀ ਦਾ, ਸੈਦੇ ਕੇ ਮੋਹਨ ਜਿਹੜਾ ਸੱਚਾ ਸੌਦਾ ਡੇਰਾ, ਉਹਦੇ ਵਿੱਚੋਂ LCD ਅਤੇ ਮੋਬਾਈਲ ਵਗੈਰਾ ਚੋਰੀ ਹੋਏ ਸੀ, ਉਹ ਵੀ ਅਸੀਂ ਚੋਰ ਟਰੇਸ ਕਰਕੇ ਅੱਜ ਗ੍ਰਿਫਤਾਰ ਕਰ ਲਿਆ। ਅਤੇ ਇਸ ਤੋਂ ਪਹਿਲਾਂ ਵੀ ਅਸੀਂ ਪੰਜ ਮੋਟਰਸਾਈਕਲ ਚੋਰੀ ਦੇ ਬਰਾਮਦ ਕਰਕੇ ਮੁਕੱਦਮਾ ਦਰਜ ਕਰ ਚੁੱਕੇ ਹਾਂ। ਅਤੇ ਤਕਰੀਬਨ ਅਸੀਂ ਹਰ ਇੱਕ ਜੋ ਵੀ ਛੋਟੀ ਤੋਂ ਛੋਟੀ ਚੋਰੀ ਆ, ਉਹਦੇ ਪਿੱਛੇ ਪੈ ਕੇ ਡੂੰਘਾਈ 'ਚ ਵਿੱਚ ਤਫਤੀਸ਼ ਕਰਕੇ ਅਤੇ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕਰੀਦੀ ਆ ਅਤੇ ਫੜੇ ਵੀ ਆ।
ਜਿੱਦਾਂ ਮਾੜੇ ਅਨਸਰ ਹੈਗੇ ਆ, ਮੋਟਰਸਾਈਕਲ ਚੋਰ ਕਾਫੀ ਹੈਗਾ, ਚੈਨਾਂ ਖੋਹ ਲੈਂਦੇ ਹੈਗੇ ਆ ਜਾਂ ਰਾਤ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਚੋਰੀ ਹੋ ਗਈ 4 ਲੱਖ ਦੇ ਕਰੀਬ, ਇੱਕ ਫੈਕਟਰੀ 'ਚ ਹੋਰ 5,48,000 ਦੀ ਚੋਰੀ ਹੋ ਗਈ। ਉਹਨਾਂ ਨੂੰ ਵੀ ਜਲਦ ਜਿਹੜਾ ਹੈਗਾ ਚੱਲ ਰਹੀ ਹੈ ਤੁਹਾਡੀ ਟੀਮ ਦੀ ਤਕਨੀਕ, ਆਪਣੀ ਤਕਨੀਕ ਨਾਲ ਵੀ ਜਲਦੀ ਹੋ ਜਾਊਗਾ ਵੀ ਟਰੇਸ?
ਬਿਲਕੁਲ ਜੀ, ਮੈਂ ਇੱਥੇ ਬੈਠਾ ਤੁਹਾਨੂੰ ਕਹਿ ਰਿਹਾ ਵੀ ਉਹ ਵੀ ਚੋਰ ਅਸੀਂ ਬਿਲਕੁਲ ਫੜਾਂਗੇ, ਚਾਹੇ 10 ਦਿਨ ਲੱਗਣ ਸਾਨੂੰ, 8 ਦਿਨ ਲੱਗਣ, ਤੇ ਬਟ ਚੋਰ ਟਰੇਸ ਜ਼ਰੂਰ ਹੋਣਗੇ ਤੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਣਗੇ।
ਜਗਦੀਪ ਸਿੰਘ ਜੀ, ਜਿੱਦਾਂ ਪਹਿਲਾਂ ਲੋਕਾਂ ਨੂੰ ਆਸ ਨਹੀਂ ਰਹਿੰਦੀ ਹੈਗੀ ਸੀ, ਹੁਣ ਕੀ ਲੋਕ ਜੇ ਚੋਰੀ ਹੋਈ ਹੈ ਜਾਂ ਜਿੱਦਾਂ ਦੇ ਤੁਸੀਂ ਆਏ ਹੈਗੇ ਹੋ, ਜੇ ਚੋਰੀ ਹੁੰਦੀ ਹੈ ਤੇ ਲੋਕਾਂ ਨੂੰ ਇਹ ਆਪਾਂ ਵਿਸ਼ਵਾਸ ਦੇ ਸਕਦੇ ਹਾਂ ਚੈਨਲ ਦੇ ਮਾਧਿਅਮ ਜ਼ਰੀਏ ਵੀ ਚੋਰੀ ਹੋਊਗੀ, ਟਾਈਮ ਲੱਗ ਸਕਦਾ, ਪਰ ਅਸੀਂ ਛੱਡਣੇ ਨਹੀਂ ਹੈ, ਅਸੀਂ ਆਪਣੀ ਤਕਨੀਕ ਨਾਲ ਫੜ ਲੈਣੇ?
ਬਿਲਕੁਲ ਜੀ, ਅਸੀਂ ਕੋਈ ਵੀ ਵਸੀਲਾ ਵਰਤੀਏ, ਚਾਹੇ ਟੈਕਨੀਕਲੀ, ਚਾਹੇ ਆਪਣੇ ਸੋਰਸ, ਹਿਊਮਨ ਸੋਰਸ ਵਰਤੀਏ, ਬਟ ਅਸੀਂ ਚੋਰਾਂ ਨੂੰ ਬਖਸ਼ਾਂਗੇ ਨਹੀਂ। ਚੋਰ ਸਲਾਖਾਂ ਦੇ ਪਿੱਛੇ ਹੋਣਗੇ, ਹਰੇਕ ਚੋਰੀ ਅਸੀਂ ਟਰੇਸ ਕਰਾਂਗੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈਗੀ ਆ? ਹਾਲੇ ਵੀ ਲੋਕ ਨਸ਼ੇ ਦਾ ਸੇਵਨ ਕਰਦੇ ਦਿਖਾਈ ਦਿੰਦੇ ਹੈਗੇ ਆ, ਕਈ ਵੀਡੀਓ ਸੋਸ਼ਲ ਮੀਡੀਆ ਤੇ ਨਿਕਲ ਕੇ ਆਉਂਦੀਆਂ ਹੈਗੀਆਂ। ਕੌਣ ਬੜਾਵਾ ਦੇ ਰਿਹਾ ਹੈਗਾ ਨਸ਼ੇ ਨੂੰ? ਕੋਈ ਇਸ ਪਹਿਲੂ ਤੇ ਕੰਮ ਹੋਇਆ ਜੀ?
ਦੇਖੋ ਜੀ, ਜਿੱਦਾਂ ਸਰਕਾਰ ਤੇ ਸਾਡੇ ਸੀਨੀਅਰ ਅਫਸਰਾਂ ਦੇ ਹੁਕਮ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਮੁਹਿੰਮ, ਉਹਦੇ ਤਹਿਤ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ, ਸੰਪਰਕ ਮੀਟਿੰਗਸ ਕਰ ਰਹੇ ਹਾਂ। ਉਸ ਤੋਂ ਇਲਾਵਾ ਅਸੀਂ ਜਿਹੜੇ ਵੀ ਆਇਡੈਂਟੀਫਾਈ ਹੁੰਦੇ ਆ ਸਾਨੂੰ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਨੈਬ ਕਰਕੇ ਉਹਨਾਂ 'ਤੇ NDPS ਦੇ ਪਰਚੇ ਦੇ ਰਹੇ ਹਾਂ। ਤਕਰੀਬਨ 8 ਪਰਚੇ ਮੈਂ ਹੁਣ ਤੱਕ ਦੇ ਚੁੱਕਿਆ ਤੇ ਕਰੀਬ 15 ਦੇ ਕਰੀਬ ਜਿਹੜੇ ਨਸ਼ਾ ਤਸਕਰ ਉਹ ਜੇਲ੍ਹ ਭੇਜੇ ਜਾ ਚੁੱਕੇ ਆ, ਤੇ ਮਤਲਬ ਜਿਹੜੀ ਮੁਹਿੰਮ ਆ ਉਹ ਪੂਰੀ ਸ਼ਿੱਦਤ ਨਾਲ ਤੇ ਐਕਟਿਵਲੀ ਉਹ ਚੱਲ ਰਹੀ ਹੈ।
ਬਿਲਕੁਲ ਜੀ, ਨਸ਼ਿਆਂ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਉਪਰਾਲਾ ਸੀ ਤੇ ਲਗਾਤਾਰ ਫਿਰੋਜ਼ਪੁਰ ਪੁਲਿਸ ਦੀ ਗੱਲ ਕਰਦੇ ਹੈਗੇ ਆ, ਐਸਐਸਪੀ ਭੁਪਿੰਦਰ ਸਿੰਘ ਦੀ ਨਿਗਰਾਨੀ ਦੇ ਹੇਠ ਸਾਰੇ ਥਾਣਿਆਂ ਦੇ ਵਿੱਚ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਆ, ਮਾਮਲੇ ਵੀ ਦਰਜ ਹੋ ਰਹੇ ਆ, ਲੋਕ ਵੀ ਗ੍ਰਿਫਤਾਰ ਹੋ ਰਹੇ ਆ। ਜੀਭ ਵਾਲੀ ਗੋਲੀ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਜੀਭ ਵਾਲੀ ਗੋਲੀ GURUHARSAHAI ਸਰਕਾਰੀ ਹਸਪਤਾਲ ਦੇ ਵਿੱਚੋਂ ਚੋਰੀ ਹੋ ਗਈ ਸੀ, ਉਹ ਚੋਰ ਵੀ ਫੜ ਲਿਆ ਗਿਆ ਤੇ ਗੋਲੀਆਂ ਵੀ ਬਰਾਮਦ ਹੋ ਗਈਆਂ। ਤੇ ਮੈਨੂੰ ਤਾਂ ਹੁਣ ਇਹ ਲੱਗਦਾ ਇਹ ਗੱਲ ਤੋਂ ਬਾਅਦ ਜਿਹੜੇ ਲੋਕ ਜੀਭ ਵਾਲੀ ਗੋਲੀ ਦਾ ਸੇਵਨ, ਉਹਨਾਂ ਨੂੰ ਇਹ ਹੋਊਗਾ ਵੀ ਹੁਣ ਸਾਨੂੰ ਗੋਲੀ ਹਸਪਤਾਲ ਤੋਂ ਦੁਬਾਰਾ ਮਿਲਣੀ ਫਿਰ ਸ਼ੁਰੂ ਹੋ ਜਾਏਗੀ। ਪਰ ਦੂਸਰੇ ਪਾਸੇ ਨਸ਼ਾ ਤਸਕਰਾਂ ਨੂੰ ਇੱਕ ਵੱਡੀ ਚੇਤਾਵਨੀ ਦਿੰਦੇ ਹੋਏ ਥਾਣਾ ਮੁਖੀ ਦਿਖਾਈ ਦਿੱਤੇ ਹੈ। ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਨਸ਼ਿਆਂ ਵਾਲੇ ਨਹੀਂ ਬਖਸ਼ੇ ਜਾਣੇ ਤੇ ਚੋਰੀ ਵਾਲੇ ਵੀ ਅੱਗੇ ਤੋਂ ਚੇਤਾਵਨੀ ਜਿਹੜੀ ਹੈ ਹੈਗੀ ਹੈ, ਜੇ ਚੋਰੀ ਕਰਦੇ ਹੋ ਤਾਂ ਮਾਮਲਾ ਇਹਨਾਂ ਨੇ ਆਪਣੀ ਟੀਮ ਦੇ ਨਾਲ, ਯੰਗ ਇਹਨਾਂ ਦੀ ਟੀਮ ਹੈ, ਜਿਹੜੇ ਨਾਲ ਬੋਡੀਗਾਰਡ ਵੀ ਹੈਗੇ ਜਾਂ ਹੋਰ ਮੁਲਾਜ਼ਮ ਹੈਗੇ ਆ, ਪੂਰਾ ਪੜ੍ਹੇ ਲਿਖੇ ਨੌਜਵਾਨ ਪੜ੍ਹੇ ਲਿਖੇ ਤਰੀਕੇ ਨਾਲ ਇਹਨਾਂ ਚੋਰੀਆਂ ਨੂੰ ਹੁਣ ਟਰੇਸ ਵੀ ਕਰਨ ਲੱਗ ਗਏ। ਤੇ ਪਹਿਲੀ ਵਾਰ ਹੋਇਆ GURUHARSAHAI ਥਾਣੇ ਦੇ ਅੰਦਰ ਵੀ ਚੋਰੀਆਂ ਜਿਹੜੀਆਂ ਹੁਣ ਟਰੇਸ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਅੱਜ ਦਾ ਵੀਡੀਓ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਰਾਏ ਜ਼ਰੂਰ ਦੱਸਿਓ। ਤੇ ਅੱਜ ਦੀ ਇਸ ਪੀਸੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੋਲੀਆਂ ਵੀ ਬਰਾਮਦ ਪਈਆਂ ਹੈਗੀਆਂ ਨੇ ਤੇ ਚੋਰ ਗ੍ਰਿਫਤਾਰ ਕੀਤੇ ਵੀ ਤੁਹਾਨੂੰ ਦਿਖਾਈ ਦੇ ਰਹੇ ਆ।